ਵਿਰਾਟ ਗ੍ਰੀਨ ਦੇ ਵਿੱਚ ਜੋ ਇੱਕ ਮਕਾਨ ਹੈਗਾ ਜੀ, ਉਹ ਫਰੀਜ਼ ਹੋਇਆ, ਇੱਕ ਪਲਾਟ ਹੈ, ਇੱਕ Thar ਗੱਡੀ, ਇੱਕ ਬੁਲਟ ਮੋਟਰਸਾਈਕਲ, ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਘੜੀ। ਇਸ ਸਮਾਨ ਦੇ ਸਾਰੇ ਸਾਨੂੰ ਫਰੀਜ਼ਿੰਗ ਆਰਡਰ ਪ੍ਰਾਪਤ ਹੋਏ। ਦੇਖੋ ਜੀ, ਜੋ ਫਰੀਜ਼ਿੰਗ ਆਰਡਰ ਹੋਏ ਹੈ, ਇਹਦੇ ਮੁਤਾਬਕ ਇਸ ਪ੍ਰਾਪਰਟੀ ਨੂੰ ਯੂਜ਼ ਕਰ ਸਕਦੇ ਆ, ਲੇਕਿਨ ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦੇ।
ਅਸੀਂ ਇਸ ਵਕਤ bathinda ਦੀ ਵਿਰਾਟ ਕਲੋਨੀ ਵਿੱਚ ਮੌਜੂਦ ਹਾਂ, ਜਿੱਥੇ ਪੰਜਾਬ Police ਵੱਲੋਂ ਬਰਖਾਸਤ ਕਾਂਸਟੇਬਲ Amandeepkaur ਦੀ ਕੋਠੀ ਅੱਗੇ ਫਰੀਜ਼ ਨੋਟਿਸ ਲਗਾਇਆ ਗਿਆ। ਦਿਖਾ ਦਈਏ, ਉਸਦੀ ਪ੍ਰਾਪਰਟੀ ਹੈ ਜਿਹੜੀ ਅੱਜ ਫਰੀਜ਼ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ Amandeepkaur ਬਰਖਾਸਤ ਕਾਂਸਟੇਬਲ, ਜਿਸ ਨੂੰ 17.71 ਗ੍ਰਾਮ ਚਿੱਟੇ ਸਮੇਤ ਕਾਬੂ ਕੀਤਾ ਗਿਆ ਸੀ ਕਾਲੀ Thar ਵਿੱਚੋਂ, ਉਸ ਦੇ ਖਿਲਾਫ ਆ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਤੇ ਉਸ ਤੇ ਹੁਣ bathinda Police ਨੇ ਇੱਕ ਹੋਰ ਵੱਡੀ ਕਾਰਵਾਈ ਕਰਦਿਆਂ ਉਸ ਦੀ ਪ੍ਰਾਪਰਟੀ ਨੂੰ ਅੱਜ ਸੀਜ਼ ਕੀਤਾ ਗਿਆ ਤੇ ਨੋਟਿਸ ਆ ਜਿਹੜਾ ਚਿਪਕਾ ਦਿੱਤਾ ਗਿਆ। ਇਹ ਵਿਰਾਟ ਕਲੋਨੀ ਦੇ 168 ਨੰਬਰ ਕੋਠੀ ਵਿੱਚ ਅਸੀਂ ਖੜੇ ਹਾਂ। ਇਸ ਵਕਤ Police ਆ ਜਿਹੜੀ bathinda Police, ਉਹ ਵੀ ਮੌਜੂਦਾ, ਉਹਨਾਂ ਵੱਲੋਂ ਇੱਥੇ ਆ ਜਿਹੜੀ ਕਾਰਵਾਈ ਕੀਤੀ ਗਈ ਹੈ, ਨੋਟਿਸ ਆ ਜਿਹੜਾ ਚਿਪਕਾ ਦਿੱਤਾ ਗਿਆ। ਡੀਐਸਪੀ ਹਰਵੰਸ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨੋਟਿਸ ਚਿਪਕਾ ਦਿੱਤਾ ਗਿਆ, ਅਗਲੀ ਕੀ ਕਾਰਵਾਈ ਰਹਿਣ ਵਾਲੀ ਹੈਗੀ ਹੈ?
ਅਗਲੀ ਕਾਰਵਾਈ 'ਚ ਜੋ ਮਾਨਯੋਗ ਅਦਾਲਤ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਹੈਗਾ ਜੀ, ਜਿਸ ਤਰ੍ਹਾਂ ਵੀ ਕੋਈ ਮਾਨਯੋਗ ਅਦਾਲਤ ਦਾ ਹੁਕਮ ਹੋਏਗਾ ਜਾਂ ਕਾਨੂੰਨ ਜੋ ਸਾਨੂੰ ਇਜਾਜ਼ਤ ਦੇਗਾ, ਅਸੀਂ ਉਸ ਤਰ੍ਹਾਂ ਦੀ ਅੱਗੇ ਕਾਰਵਾਈ ਕਰਾਂਗੇ।
ਸਰ, ਕੀ ਕੁਝ Amandeepkaur ਦਾ ਕੀ ਕੁਝ ਫਰੀਜ਼ ਕੀਤਾ ਗਿਆ, ਕੀ ਕੀ ਉਹਦੇ ਲਿਸਟ ਦੇ ਵਿੱਚ ਸ਼ਾਮਿਲ ਹੈ?
ਵਿਰਾਟ ਗ੍ਰੀਨ ਦੇ ਵਿੱਚ ਜੋ ਇੱਕ ਮਕਾਨ ਹੈਗਾ ਜੀ, ਉਹ ਫਰੀਜ਼ ਹੋਇਆ, ਇੱਕ ਪਲਾਟ ਹੈ, ਇੱਕ Thar ਗੱਡੀ, ਇੱਕ ਬੁਲਟ ਮੋਟਰਸਾਈਕਲ, ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਘੜੀ। ਇਸ ਸਮਾਨ ਦੇ ਸਾਰੇ ਸਾਨੂੰ ਫਰੀਜ਼ਿੰਗ ਆਰਡਰ ਪ੍ਰਾਪਤ ਹੋਏ।
ਸਰ, ਫਰੀਜ਼ਿੰਗ ਦੇ ਕੀ ਮਾਇਨੇ ਕੀ ਨੇ ਇਹਦੇ, ਕੀ ਇਹ ਗਾਹ ਸੇਲ ਕਰ ਸਕਦੇ, ਪਰਚੇਜ ਕਰ ਸਕਦੇ? ਦੂਸਰਾ, ਇਹਨਾਂ ਦੇ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਇੰਟਰਵਿਊ ਆਈਆਂ, ਇਹਦਾ ਕਹਿਣਾ ਕਿ ਇਹਦਾ ਲੋਨ ਚੱਲ ਰਿਹਾ ਹੈ, ਲੋਨ ਤੇ ਉੱਤੇ ਸਾਰਾ ਲਿਆ ਹੈਗਾ।
ਦੇਖੋ ਜੀ, ਜੋ ਫਰੀਜ਼ਿੰਗ ਆਰਡਰ ਹੋਏ ਹੈ, ਇਹਦੇ ਮੁਤਾਬਕ ਇਸ ਪ੍ਰਾਪਰਟੀ ਨੂੰ ਯੂਜ਼ ਕਰ ਸਕਦੇ ਆ, ਲੇਕਿਨ ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦੇ। ਤੇ ਬਾਕੀ ਜਿਹੜੀ ਹੈਗੀ ਜੋ ਫਰੀਜ਼ਿੰਗ ਆਰਡਰ ਹੋਏ ਆ, ਉਹ ਮੁਤਾਬਕ ਜੋ ਕਾਨੂੰਨ ਨੇ ਇਜਾਜ਼ਤ ਦਿੱਤੀ ਹੈ, ਉਹਦੇ ਮੁਤਾਬਕ ਕੰਪੀਟੈਂਟ ਅਥਾਰਟੀ ਨੇ ਫਰੀਜ਼ਿੰਗ ਆਰਡਰ ਜਿਹੜੇ ਪਾਸ ਕੀਤੇ।
ਸਰ, ਇੱਥੇ ਰਹਿ ਸਕਦੇ ਆ, ਵੇਚ ਸਕਦੇ ਆ, ਕਿਸ ਤਰ੍ਹਾਂ ਦੀ ਪ੍ਰਕਿਰਿਆ ਹੈਗੀ?
ਨਹੀਂ, ਇੱਥੇ ਰਹਿ ਸਕਦੇ ਜੀ, ਇਹਨੂੰ ਯੂਜ਼ ਕਰ ਸਕਦੇ ਮਕਾਨ ਨੂੰ, ਲੇਕਿਨ ਵੇਚ ਨਹੀਂ ਸਕਦੇ ਜੀ।
ਸਰ, ਕਿਸ ਮਾਮਲੇ 'ਚ ਇਹਦੀ ਫਰੀਜ਼ਿੰਗ ਕੀਤੀ ਗਈ ਹੈ? ਜਿਹੜਾ ਮਾਮਲਾ ਦਰਜ ਉਸੇ 'ਚ ਕੀਤੀ ਹੈ ਜਾਂ ਹੋਰ ਵੀ ਕੋਈ ਮਾਮਲੇ ਹੈਗੇ?
ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਾਡੇ ਡਿਸਟ੍ਰਿਕਟ Police ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ, ਉਸ ਮੁਕੱਦਮੇ ਦੇ ਵਿੱਚ ਜਿਹੜੀ ਇਹ ਪ੍ਰਾਪਰਟੀ ਫਰੀਜ਼ ਹੋਈ ਹੈ ਜੀ।
ਬਿਲਕੁਲ, ਇਹ ਸਨ ਡੀਐਸਪੀ ਹਰਵੰਸ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜੋ ਪਿਛਲੇ ਦਿਨਾਂ 'ਚ Amandeepkaur ਦੇ ਖਿਲਾਫ ਆ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਹੁਣ Amandeepkaur ਦੀ ਪ੍ਰਾਪਰਟੀ ਅਤੇ ਹੋਰ ਆ ਜਿਹੜੇ ਗੱਡੀਆਂ ਨੇ, ਹੋਰ ਮਹਿੰਗੇ ਸਮਾਨ ਨੇ, ਉਹ ਫਰੀਜ਼ ਕੀਤੇ ਗਏ ਨੇ ਤੇ ਅਗਲੀ ਕਾਰਵਾਈ ਹੈ ਜਿਹੜੀ ਅਦਾਲਤ ਵੱਲੋਂ ਕੀਤੀ ਜਾਵੇਗੀ। ਮਨੀਸ਼ ਗਰਗ, PTC NEWS, Bathinda.